ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi virsa ਤੇ। ਜਿਵੇਂ ਕਿ ਤੁਸੀਂ ਅੱਜ ਥੰਬਨੇਲ ਦੇਖ ਹੀ ਲਿਆ ਹੋਊਗਾ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਪੁਰਾਣਾ ਜਿਹੜਾ ਖਜ਼ਾਨਾ ਹੈ ਸਾਡਾ ਉਹ ਦਿਖਾ ਰਹੇ ਹਾਂ। ਇਹ ਹੈਗਾ ਜੀ ਮੰਮੀ ਦਾ ਦਾਜ। ਉਹ ਟਾਈਮ ਦੇ ਵਿੱਚ ਨੂੰ ਮੈਂ ਮਤਲਬ ਦਾਜ ਨੂੰ ਪ੍ਰਮੋਟ ਨਹੀਂ ਕਰ ਰਹੀ, ਪਰ ਉਹ ਪੁਰਾਣੇ ਸਮੇਂ ਦੇ ਵਿੱਚ ਨਾ ਇਹ ਚੀਜ਼ਾਂ ਜਿਹੜੀਆਂ ਦਾਜ ਵਾਲੀਆਂ ਹੁੰਦੀਆਂ ਸੀ, ਘਰ ਬਣਾਈਆਂ ਜਾਂਦੀਆਂ ਸੀ ਆਪਣੀਆਂ ਮਾਵਾਂ ਦੀਆਂ, ਨਾਨੀਆਂ ਦੀਆਂ, ਦਾਦੀਆਂ ਦੀਆਂ ਨਿਸ਼ਾਨੀਆਂ ਦੇ ਤੌਰ ਤੇ, ਮਤਲਬ ਕੋਈ ਪਰ ਹਾਂ ਇਹਨੂੰ ਨਾਮ ਦਾਜ ਦਾ ਦਿੱਤਾ ਜਾਂਦਾ।
ਨਿਸ਼ਾਨੀ।
ਅੱਜ ਦਾਜ ਦੇ ਮਾਇਨੇ ਕੁਝ ਹੋਰ ਨੇ, ਪਰ ਉਹ ਟਾਈਮਾਂ ਦੇ ਵਿੱਚ ਆਹ ਚੀਜ਼ਾਂ ਹੁੰਦੀਆਂ ਸੀ ਜਿਹੜੀਆਂ ਕਿ ਅੱਜ ਤੱਕ ਸਾਡੇ ਕੋਲ ਸਾਂਭੀਆਂ ਪਈਆਂ ਨੇ। ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਉਹਦੇ ਵਿੱਚ ਕੀ ਕੀ ਹੈ। ਮੰਮੀ, ਕਿੰਨੇ ਸਾਲ ਪੁਰਾਣਾ ਹੈ ਸਾਰਾ ਕੁਝ?
ਪੈਂਤੀ ਸਾਲ।
ਪੈਂਤੀ ਸਾਲ ਪੁਰਾਣਾ ਹੈਗਾ ਜਿਹੜਾ ਸਾਰਾ ਸਮਾਨ ਆ। ਅੱਜ ਮੈਂ ਮੰਮੀ ਦੀ ਪੇਟੀ ਖੋਲੀ ਸੀ ਤੇ ਪੇਟੀ ਦੇ ਵਿੱਚੋਂ ਅਸੀਂ ਸੋਚਿਆ ਕਿ ਮੈਂ ਵੀਡੀਓ ਬਣਾਉਣੀ ਆ, ਪਰ ਜਦੋਂ ਦੇਖਿਆ ਕਿ ਇਹ ਚੀਜ਼ਾਂ ਨਾ ਪਈਆਂ ਪਈਆਂ ਪੀਲੀਆਂ ਹੋ ਗਈਆਂ। ਸੋ ਅੱਜ ਅਸੀਂ ਕੱਢ ਕੇ ਨਾਲ ਤਾਂ ਤੁਹਾਨੂੰ ਦਿਖਾਵਾਂਗੇ, ਨਾਲੇ ਅਸੀਂ ਸੋਚ ਰਹੇ ਵੀ ਇਹਨਾਂ ਨੂੰ ਦੁਬਾਰਾ ਡਰਾਈ ਕਲੀਨ ਕਰਾ ਕੇ ਰੱਖੀਏ। ਸੋ ਤੁਹਾਨੂੰ ਦਿਖਾਉਣੀ ਆ ਵੀ ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਹੱਥ ਦੀ ਬੁਣੀ ਹੋਈ ਪੱਖੀ, ਤੇ ਨੇੜੇ ਤੋਂ ਦਿਖਾ ਦਿਓ।
ਜਦ ਤਾਂ ਇਹੀ ਕੁੜੀਆਂ ਇਹੀ ਤਿਆਰ ਕਰਦੀਆਂ ਹੁੰਦੀਆਂ, ਜਦ ਪੜ੍ਹਾਈ ਨਹੀਂ ਤੇ ਨਹੀਂ ਹੁੰਦੀ, ਜਦ ਪਹਿਲਾਂ ਇਹ ਘਰੇ ਇਹੀ ਕੰਮ ਕਰਦੀਆਂ ਹੁੰਦੀਆਂ ਸੀਗੀਆਂ, ਪੱਖੀਆਂ ਬੁਣ ਲਈਆਂ, ਸਿਰਹਾਣੇ ਕੱਢ ਲਏ, ਝਾਲਰ।
ਝਾਲਰ ਲਾਤੀ ਉਹਨੂੰ। ਅੱਗੇ ਹੈ ਜੀ ਝੋਲੇ। ਤੇ ਅੱਜ ਕੱਲ੍ਹ ਤਾਂ ਜੀ ਆਪਾਂ ਮਾਲਾਂ ਦੇ ਵਿੱਚ ਜਾਂਦੇ ਆ ਹਨਾ, ਉੱਥੋਂ ਜਿਹੜੇ ਲਿਫਾਫੇ ਨੇ ਆਪਾਂ ਉਹ ਲੈਂਦੇ ਆ। ਹਾਲਾਂਕਿ ਉਹ ਲਿਫਾਫਿਆਂ ਦਾ ਆਪਾਂ ਪੇ ਵੀ ਕਰਦੇ ਆ ਦਸ ਰੁਪਏ ਜਾਂ ਪੰਦਰਾਂ ਰੁਪਏ ਹਨਾ, ਪਰ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਝੋਲੇ ਹੁੰਦੇ ਸੀ ਇਹੀ ਵਰਤੇ ਜਾਂਦੇ ਸੀ। ਇਹ ਮੰਮੀਆਂ ਜਿਹੜੀਆਂ ਹੁੰਦੀਆਂ ਸੀ ਸੌਦਿਆਂ ਵਾਸਤੇ ਆਪ ਪਹਿਲਾਂ ਘਰੇ ਬਣਾਉਂਦੀਆਂ ਹੁੰਦੀਆਂ ਸੀ, ਆਹ ਕਢਾਈ ਕੱਢ ਕੇ ਤੇ ਹਨਾ ਹਾਂ ਸਾਈਕਲਾਂ ਤੇ ਟੰਗੇ ਹੁੰਦੇ ਸੀ ਝੋਲਿਆਂ ਦੇ, ਤੇ ਡਿਜ਼ਾਈਨ ਦੇਖੋ।
ਸੌਦਿਆਂ ਵਾਸਤੇ ਬੰਦੇ ਸਾਈਕਲਾਂ ਤੇ ਲੈ ਕੇ ਜਾਂਦੇ ਹੁੰਦੇ ਸੀ।
ਪਰ ਅੱਜ ਕੱਲ੍ਹ ਲੋਕਾਂ ਨੂੰ ਇਹ ਚੱਕਣ 'ਚ ਸ਼ਰਮ ਆਉਂਦੀ ਆ, ਉਹ ਪ੍ਰੈਫਰ ਕਰਦੇ ਨੇ ਕਿ ਮਾਲ 'ਚ ਜਾ ਕੇ ਅਸੀਂ ਲਿਫਾਫੇ ਨੇ ਜਿਹੜੇ ਪੇ ਕਰਕੇ, ਨਾਲ ਤਾਂ ਅਸੀਂ ਸਮਾਨ ਦਾ ਪੇ ਕਰਦੇ ਆ, ਨਾਲੇ ਲਿਫਾਫਿਆਂ ਦਾ। ਪਰ ਆਹ ਝੋਲੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਮੈਂ ਮੰਮੀ ਆਪਣੇ ਨਾਲ ਹੁਣ ਨਾ ਕੈਨੇਡਾ ਨੂੰ ਨਾਲ ਲੈ ਕੇ ਜਾਊਂਗੀ ਇਹ ਆਪਣੇ ਇਹਨਾਂ 'ਚ ਸਰਾਣਾ, ਸੌਰੀ ਆਹ ਝੋਲਾ, ਕਿਉਂਕਿ ਮੈਨੂੰ ਬਹੁਤ ਸੋਹਣਾ ਲੱਗਦਾ ਤੇ ਉੱਥੇ ਹਨਾ ਮੈਂ ਗਿੱਧੇ ਦੇ ਵਿੱਚ ਵੀ ਯੂਜ਼ ਕਰੂੰਗੀ। ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਨੇ ਹਨਾ, ਝਾਲਰਾਂ ਲਾਈਆਂ ਹੋਈਆਂ ਨੇ।
ਆ ਜਾ ਬੀਬੀ ਇੱਧਰ, ਉਰੇ ਆ ਜਾ।
ਨਾ ਬਸ ਠੀਕ ਹੈ, ਬਸ ਮੈਂ ਤਾਂ ਬਾਹਰ ਬਹੁਤ ਸੋਹਣੀ ਹਵਾ ਹੈ, ਮਸਾਂ ਮਿਲੀ ਹੈ।
ਅੱਗੇ ਹੈਗੇ ਨੇ ਜੀ ਆਹ ਖੇਸ। ਇਹ ਖੇਸ ਤਾਂ ਤਕਰੀਬਨ ਸਭ ਦੇ ਘਰੇ ਹੈਗੇ ਨੇ। ਇਹ ਇਹ ਘਰੇ ਬੁਣਦੇ ਹੁੰਦੇ ਸੀ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਇਹਨਾਂ ਨੂੰ ਘਰੇ ਬੁਣਦੇ ਤੇ ਫਿਰ ਉਸ ਤੋਂ ਬਾਅਦ ਚ ਇਹਨਾਂ ਦੇ ਬੰਬਲ ਬੰਬਲ ਵੱਟਦੇ ਹੁੰਦੇ ਸੀ।
ਪਹਿਲੇ ਘਰੇ ਬੁਣਦੇ ਹੁੰਦੇ ਸੀਗੇ।
ਮੈਨੂੰ ਯਾਦ ਆ ਵੀ ਛੋਟੇ ਹੁੰਦੇ ਮੈਂ ਵੀ ਵੱਟੇ ਨੇ, ਕੌਲੀ ਦੇ ਵਿੱਚ ਪਾਣੀ ਲੈ ਲੈਂਦੇ ਹੁੰਦੇ ਸੀ, ਮਾੜਾ ਮਾੜਾ ਨੂੰ ਗਿੱਲਾ ਕਰਕੇ ਐਵੇਂ ਐਵੇਂ ਮੋੜ ਕੇ ਕਰੀ ਜਾਂਦੇ ਹੁੰਦੇ ਸੀਗੇ ਹਨਾ। ਇਹ ਬਹੁਤ ਪਏ ਨੇ ਸਾਡੇ ਕੋਲ ਜਿਹੜੇ ਇਹ ਖੇਸ ਨੇ, ਪਰ ਮੈਂ ਦੋ ਹੀ ਕੱਢੇ ਨੇ ਤੇ ਦੋ ਹੀ ਤਰ੍ਹਾਂ ਦੇ ਰੰਗ ਦੇ ਆਉਂਦੇ ਨੇ। ਆ ਚਿੱਟੇ ਵੀ ਨੇ?
ਚਿੱਟੇ ਵੀ ਨੇ।
ਅੱਛਾ ਚਿੱਟੇ ਆਹ ਸੱਚ ਆਹ ਨੇ ਖੇਸ, ਹਾਂ ਚਿੱਟੇ ਵੀ ਆਉਂਦੇ ਨੇ ਆਹ, ਤੇ ਆਹ ਡੱਬੀ ਵਾਲੇ, ਮਤਲਬ ਜ਼ਿਆਦਾਤਰ ਮੈਂ ਫੇਮਸ ਦੇਖੇ ਨੇ ਆਹ ਵਾਲੇ ਦੋ। ਜ਼ਿਆਦਾਤਰ ਮੈਂ ਲੋਕਾਂ ਦੇ ਘਰੇ ਆਹ ਦੇਖੇ ਨੇ ਡੱਬੀ ਵਾਲੇ ਫੇਮਸ ਖੇਸ, ਇਹਨਾਂ ਨੂੰ ਖੇਸ ਕਹਿੰਦੇ ਨੇ। ਬਾਣੀ ਨੂੰ ਅਸੀਂ ਪੁੱਛਿਆ, ਮੈਂ ਬਾਣੀ ਨੂੰ ਕਿਹਾ ਅੱਜ ਮੈਂ ਵੀਡੀਓ ਬਣਾਉਣੀ ਆ, ਦਰੀ ਰੱਖ ਦੇ। ਕਹਿੰਦੀ ਦਰੀ ਕੀ ਹੁੰਦੀ ਆ? ਤਾਂ ਉਹਨੂੰ ਵੀ ਮਤਲਬ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੈਗਾ।
ਉਹ ਕੀ ਆ?
ਬਾਣੀ ਕੀ ਆ ਇਹ?
ਦਰੀ। ਦਰੀ।
ਦਰੀ। ਅੱਗੇ ਦਿਖਾਉਣਾ ਜੀ ਤੁਹਾਨੂੰ ਦਰੀਆਂ।
ਇਹ ਪੁਰਾਣਾ ਸੱਭਿਆਚਾਰ ਖਤਮ ਹੁੰਦਾ ਜਾਂਦਾ, ਪਰ ਨਾ ਬਰਕਰਾਰ ਰੱਖਣਾ ਚਾਹੀਦਾ।
ਹੁਣ ਕਿਉਂਕਿ ਬੈੱਡ ਆ ਗਏ ਨੇ, ਸਾਰਾ ਕੁਝ ਗੱਦੇ ਆ ਗਏ ਨੇ, ਮੈਟਰਸ ਸਾਰੇ ਨਵੇਂ ਆ ਗਏ, ਇਹਨਾਂ ਚੀਜ਼ਾਂ ਦੀ ਹੁਣ ਲੋੜ ਨਹੀਂ ਪੈਂਦੀ ਹੈਗੀ, ਬਸ ਇਹ ਪੇਟੀਆਂ 'ਚ ਹੀ ਪਏ ਨੇ। ਇਹ ਹੈਗੀਆਂ ਨੇ ਦਰੀਆਂ, ਤੁਹਾਨੂੰ ਡਿਜ਼ਾਈਨ ਦਿਖਾਉਣੀ ਆ ਮੈਂ।
ਕਿੰਨੀ ਸੋਹਣੀ ਜਾਲੀ ਪਈ ਹੈ।
ਕਿਹੜਾ ਮੰਮੀ, ਕਿਹੜਾ ਡਿਜ਼ਾਈਨ ਆ ਇਹ?
ਰੀਲਾਂ ਦਾ, ਰੀਲਾਂ ਦਾ।
ਇਹਨੂੰ ਰੀਲਾਂ ਦਾ ਡਿਜ਼ਾਈਨ ਕਹਿੰਦੇ ਨੇ, ਨੇੜਿਓਂ ਦੇਖੋ ਸੋਹਣਾ। ਤੇ ਮੈਨੂੰ ਸਭ ਤੋਂ ਸੋਹਣੀ ਚੀਜ਼ ਲੱਗਦੀ ਇਹਦੀ ਆਹ ਚੀਜ਼ ਦੇਖਿਓ, ਆਹ ਕਿੰਨੀ ਕਿੰਨੀ ਕਰੋਸ਼ੀਆ ਨਾ, ਕਿੰਨਾ ਸੋਹਣਾ ਡਿਜ਼ਾਈਨ ਬੁਣ ਕੇ ਲਾਇਆ ਹੋਇਆ ਆ, ਕਿੰਨੇ ਸੋਹਣੇ ਆ।
ਇਹ ਜਾਲੀ ਬਾਅਦ ਚ ਜਾਲੀ ਬੁਣੀ ਹੁੰਦੀ ਸੀ।
ਮੈਂ ਕਰੋਸ਼ੀਆ ਨਾਲ ਬਣਾਇਆ ਨਾ।
ਹਾਂ, ਨਹੀਂ, ਗੱਠਾਂ ਦੇ ਦੇ ਕੇ, ਗੱਠਾਂ ਦੇ ਦੇ ਕੇ ਪਾਇਆ ਹੈ ਕਰੋਸ਼ੀਆ ਨਹੀਂ।
ਅੱਛਾ, ਗੱਠਾ ਕਰੋਸ਼ੀਆ ਹੱਥ ਨਾਲ ਹੀ।
ਹਾਂ ਹਾਂ, ਹੱਥ ਨਾਲ ਗੱਠਾਂ ਦੇ ਦੇ।
ਅੱਛਾ, ਹੱਥ ਨਾਲ ਹੀ ਬੁਣ ਬੁਣ ਕੇ ਪਾਇਆ ਹੋਇਆ, ਕਿੰਨਾ ਸੋਹਣਾ ਆ। ਤੇ ਰੰਗ ਕਿੰਨੇ ਸੋਹਣੇ ਜਿਹੇ ਪਾਏ ਹੋਏ ਨੇ, ਸਟਲ ਜਿਹੇ। ਕਈਆਂ ਨੇ ਮੈਂ ਨਾ ਵੀਡੀਓਜ਼ ਦੇਖੀਆਂ ਨੇ, ਬੜੇ ਗੂੜੇ ਗੂੜੇ ਜਿਹੇ, ਬੜੇ ਗੂੜੇ ਗੂੜੇ ਜਿਹੇ ਰੰਗ ਪਾਏ ਹੁੰਦੇ ਸੀ।
ਹਾਂ, ਦੋ ਰੰਗਾਂ ਦੀ ਹੁੰਦੀ ਹੈ।
ਇਹ ਦੋ ਰੰਗਾਂ ਦੀ ਆ। ਆਹ ਡਿਜ਼ਾਈਨ, ਆਹ ਵਾਲਾ ਜਿਹੜਾ ਡਿਜ਼ਾਈਨ ਆ ਨਾ, ਇਹ ਮੈਨੂੰ ਬਾਹਲਾ ਵਧੀਆ ਲੱਗਦਾ। ਬਾਣੀ ਇਹ ਚ ਡਿਜ਼ਾਈਨ ਦਿਖਾਵਾਂ ਕੀ ਆ? ਮੰਮੀ ਇੱਧਰਲਾ ਪਾਸਾ ਕਰਿਓ ਉਹਦਾ।
ਉਹ ਕੀ ਆ ਬਣੀ?
ਬਾਣੀ ਖਰਗੋਸ਼ ਬਣਿਆ ਤੇ ਰੈਬਿਟਸ ਬਣੇ ਨੇ, ਦੇਖੋ।
ਕਿ ਬਿੱਲੀਆਂ ਨੇ?
ਆ ਰੈਬਿਟਸ ਲੱਗਦੇ ਨੇ ਮੈਨੂੰ ਤਾਂ, ਨਹੀਂ ਬਿੱਲੀਆਂ ਨੇ ਅੰਮਾ,
ਬਿੱਲੀਆਂ ਨੇ।
ਨਾ ਰੈਬਿਟ।
ਰੈਬਿਟਸ ਨੇ ਹਨਾ। ਦੇਖੋ ਖਰਗੋਸ਼ ਬਣੇ ਹੋਏ ਨੇ ਨਾ ਉੱਪਰ, ਕਿੰਨੇ ਸੋਹਣੇ ਬਣੇ ਆ।
ਹਾਂ,
ਦੇਖੋ ਰੈਬਿਟਸ ਬਣੇ ਹੋਏ ਦਰੀ ਉੱਪਰ ਹਨਾ, ਜਿਵੇਂ ਚਾਦਰਾਂ ਦੇ ਪ੍ਰਿੰਟ ਹੁੰਦੇ ਸੀਗੇ, ਅੱਜ ਕੱਲ੍ਹ ਕੰਪਿਊਟਰਾਈਜ਼ ਆਉਂਦੇ ਨੇ। ਮੰਮੀ ਹੋਣਾ ਨੇ ਹੱਥ ਨਾਲ ਬੁਣੀਆਂ ਹੋਈਆਂ ਨੇ ਵਿੱਚ ਖਰਗੋਸ਼ ਵਗੈਰਾ। ਮੈਂ ਮੁਰ ਇੱਕ ਵੀ ਮੁਰਗੇ ਵਾਲੀ, ਮੁਰਗਿਆਂ ਵਾਲੀ ਸਾਡੇ ਨਾ ਇੱਕ ਉਹ ਹੁੰਦੀ ਸੀਗੀ ਅਹ ਇੱਕ ਦਰੀ ਹੈ ਨਾ।
ਮੁਰਗੇ ਮੁਰਗੇ ਦੀ ਵੀ ਸੀਗੀ, ਇਹ ਵਿੱਚ ਹੀ ਆ।
ਅਸੀਂ ਪਤਾ ਕੀ ਕਹਿੰਦੇ ਹੁੰਦੇ ਸੀ, ਮੁਰਗੇ ਵਾਲੀ ਦਰੀ ਮੈਂ ਲੈਣੀ ਹੈ ਮੁਰਗੇ ਵਾਲੀ। ਅਸੀਂ ਬਹੁਤ ਲੜਦੇ ਹੁੰਦੇ ਸੀ ਛੋਟੇ ਹੁੰਦੇ, ਸਾਨੂੰ ਬਸ ਉਹਦਾ ਚਾਅ ਹੁੰਦਾ ਸੀ। ਤੇ ਇਹਦੇ ਤੇ ਜਿਹੜਾ ਹਨਾ ਜਾਲ ਪਾਇਆ ਹੋਇਆ ਉਹ ਅਲੱਗ ਡਿਜ਼ਾਈਨ ਦਾ ਆ। ਆਹ ਵਾਲਾ ਇਹ ਦੇਖੋ ਕਿੰਨਾ ਸੋਹਣਾ ਹਨਾ, ਮਤਲਬ ਕਿੰਨੀ ਮੀਨਾਕਾਰੀ ਹੁੰਦੀ ਸੀਗੀ ਨਾ।
ਸੋਹਣਾ। ਹਾਂ
ਮਤਲਬ ਮੈਨੂੰ ਆਪਣੇ ਮੈਂ ਲੱਗਦਾ ਵੀ ਹੁਣ ਨਾ ਮੈਨੂੰ ਆਹ ਚੀਜ਼ਾਂ ਆਉਂਦੀਆਂ ਨਹੀਂ ਹੈਗੀਆਂ। ਕੱਲ੍ਹ ਜਦੋਂ ਸਾਡੇ ਅਸੀਂ ਬਜ਼ੁਰਗ ਹੋ ਜਾਂਗੇ, ਉਹਨਾਂ ਕੋਲ ਸਾਡੀਆਂ ਕੀ ਨਿਸ਼ਾਨੀਆਂ ਹੋਣਗੀਆਂ।
ਹਾਂ, ਸੱਚੀ ਗੱਲ।
ਮੇਲਾਂ ਜੀਮੇਲ, ਮੈਸੇਜ, ਟੈਕਸਟ ਮੈਸੇਜ।
ਹੈਂ? ਆਹੋ, ਸਹੀ ਗੱਲ ਹੈ, ਈਮੇਲਸ ਵਗੈਰਾ ਹੀ ਹੋਣਗੀਆਂ ਉਹਨਾਂ ਕੋਲ ਤਾਂ ਸਾਡੀਆਂ। ਤੇ ਅਗਲਾ ਕਲਰ ਹੈਗਾ, ਆਹ ਕਲਰ ਮੈਨੂੰ ਬਹੁਤ ਸੋਹਣਾ ਲੱਗਦਾ ਹੈ, ਬਹੁਤ ਸੋਹਣਾ ਆ, ਪਰਪਲ ਜਿਹਾ ਕਲਰ ਆ।
ਇਹ ਅੱਧੀ ਅੱਧੀ ਗੁੱਡੀ ਦੀ ਕਹਿੰਦੇ ਹੁੰਦੇ ਸੀ।
ਕੀ ਕਹਿੰਦੇ ਨੇ ਇਹਨੂੰ?
ਪੱਖੇ ਦੀ, ਪੱਖਿਆਂ ਦੀ।
ਪੱਖਿਆਂ ਦੀ।
ਹੂੰ।
ਇਹ ਹੈਗੀ ਆ ਪੱਖਿਆਂ ਦੀ, ਤੇ ਇਹਨਾਂ ਤੇ ਆ ਲੰਬੇ ਲੰਬੇ ਕੀ ਨੇ ਮਾਂ? ਅੱਛਾ, ਆਹ ਦੇਖੋ ਬਈ।
ਇਹ ਵੱਟਣੇ ਵਾਲੀਆਂ ਨੇ, ਇਹ ਪਹਿਲਾਂ ਇੱਕਣ ਹੁੰਦੀਆਂ ਨੇ, ਫਿਰ ਵੱਟਣ।
ਅੱਛਾ, ਪਹਿਲਾਂ ਐਵੇਂ ਹੁੰਦੀਆਂ ਨੇ, ਬਾਅਦ ਚ ਫਿਰ ਇਹਨਾਂ ਦਾ।
ਹੁਣ ਆਹ ਜਾਲੀ ਪਾਉਣੇ ਵਾਲੀ ਹੈ ਇਹਨੂੰ।
ਅੱਛਾ, ਇਹਦੀ ਜਾਲੀ ਪਾਉਣ ਵਾਲੀ ਆ, ਇਹ ਰਹਿੰਦੀ ਆ। ਮੰਮੀ, ਦਾਜ ਦੇ ਵਿੱਚ ਤੇਰੀ ਅੱਧਾ ਹੀ ਇੱਕ ਅਨਕੰਪਲੀਟ ਦਾਜ ਭਈ ਆਇਆ ਹੋਇਆ ਆ, ਇਹਨੂੰ ਬੁਣਿਓ ਹੁਣ।
ਅਸੀਂ ਜਾਲੀ ਪਾਵਾਂਗੇ ਹੁਣ ਇਹਨੂੰ।
ਜਦੋਂ ਪਾਉਂਗੇ ਨਾ, ਨਾਲੇ ਵੀਡੀਓ ਬਣਾ ਲਿਓ ਸਭ ਨੂੰ।
ਹਾਂ ਜ਼ਰੂਰ।
ਨਾਲੇ ਤੁਸੀਂ ਮੇਰੇ ਮੰਮੀ ਦਾ ਵੀ ਚੈਨਲ ਹੈ ਜੀ, Mehak Punjab Di, ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ। ਮੰਮੀ ਆਪਣੇ ਚੈਨਲ ਤੇ ਵੀ ਐਵੇਂ ਦੀ ਜਿਹੜੀ ਚੀਜ਼ਾਂ ਨੇ ਦਿਖਾਉਂਦੇ ਰਹਿੰਦੇ ਨੇ, ਪੁਰਾਣੀਆਂ ਚੀਜ਼ਾਂ। ਤੇ ਹੁਣ ਜਦੋਂ ਮੰਮੀ ਹੈ ਨਾ ਇਹਦੇ ਤੇ ਡਿਜ਼ਾਈਨ ਪਾਉਣਗੇ, ਜਾਲ ਵਗੈਰਾ, ਉਦੋਂ ਮੰਮੀ ਵੀਡੀਓ ਪਾਉਣਗੇ। ਤੁਸੀਂ ਮੰਮੀ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਵੀ ਦਬਾ ਲਿਓ, ਤਾਂ ਕਿ ਤੁਹਾਨੂੰ ਜਿਹੜੀ ਵੀਡੀਓਜ਼ ਨੇ ਉਹ ਵੀ ਮਿਲਦੀਆਂ ਰਹਿਣ। ਉਹਦੇ ਤੇ ਵੀ ਤੁਹਾਨੂੰ ਪੁਰਾਣੀਆਂ ਚੀਜ਼ਾਂ ਜਾਂ ਜਿਹੜੇ ਡੇਲੀ ਵਲੌਗ, ਘਰ ਦਾ ਰੂਟੀਨ ਤੁਹਾਨੂੰ ਸਾਰਾ ਦੇਖਣ ਨੂੰ ਮਿਲ ਜੂਗਾ, ਹਨਾ। ਤਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮੈਂ ਲਿੰਕ ਜਿਹੜਾ ਹੈਗਾ ਡਿਸਕ੍ਰਿਪਸ਼ਨ 'ਚ ਵੀ ਦੇ ਦੂੰਗੀ। ਉੱਦਾਂ ਵੀ ਨਾਮ ਹੈਗਾ ਚੈਨਲ ਦਾ Mehak Punjab Di, ਜ਼ਰੂਰ ਕਰ ਲਿਓ ਜੀ ਸਬਸਕ੍ਰਾਈਬ। ਤੇ ਉਸ ਤੋਂ ਬਿਨਾ ਮੇਰੇ ਭਾਬੀ ਦਾ ਵੀ ਚੈਨਲ ਹੈਗਾ ਆ, ਉਹਨਾਂ ਦਾ ਹੈਗਾ Mrs. Buttar, ਤੇ ਉਹ ਆਪਣੀ ਆਪਣੀ ਬੇਟੀ ਦੇ ਜਿਹੜੇ ਹਨਾ ਰੂਟੀਨ ਦਾ ਕੰਮ ਹੋ ਗਿਆ, ਉਹ ਚੀਜ਼ਾਂ ਪਾਉਂਦੇ ਨੇ। ਉਹ ਵੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ, ਉਹਨਾਂ ਨੇ ਵੀ ਹੁਣੇ ਸ਼ੁਰੂ ਕੀਤਾ ਆ। ਆਪਣੀ ਭਾਬੀ ਦਾ ਚੈਨਲ ਦਾ ਜਿਹੜਾ ਲਿੰਕ ਉਹ ਵੀ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਸਪੋਰਟ ਕਰਿਓ ਤੇ ਤੁਸੀਂ ਜ਼ਰੂਰ ਉਹਨਾਂ ਨੂੰ ਵੀ ਸਬਸਕ੍ਰਾਈਬ ਕਰ ਲਿਓ, ਉਹਨਾਂ ਦੇ ਚੈਨਲ ਨੂੰ ਵੀ। ਅੱਗੇ ਦਿਖਾਉਣੀ ਆ ਤੁਹਾਨੂੰ ਇਹ ਜਿਹੜੀ ਦਰੀ ਆ, ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ, ਉੱਪਰੋਂ ਦਿਖਾ ਦਿਓ। ਇਹ ਜਿਹੜੀ ਮੈਂ ਤੁਹਾਨੂੰ ਦਰੀ ਦਿਖਾਉਣ ਲੱਗੀ ਆ, ਇਹ ਹੈਗੀ ਆ ਮੇਰੀ ਨਾਨੀ ਦੀ, ਮੇਰੀ ਮੰਮੀ ਨੂੰ ਉਹਨਾਂ ਨੇ ਐਜ਼ ਅ ਗਿਫਟ ਦਿੱਤੀ ਹੋਈ ਆ। ਮੰਮੀ, ਇਹਦੇ ਦੋ ਪਾਸੇ ਡਿਜ਼ਾਈਨ ਬਣਿਆ ਹੋਇਆ।
ਦੋਨੋਂ ਪਾਸੇ ਹੁੰਦਾ।
ਅੱਛਾ, ਇਹਦੇ ਉੱਪਰ ਦੇਖੋ ਕਿੰਨੇ ਸੋਹਣੇ ਤਾਰੇ ਬਣੇ ਹੋਏ ਨੇ
ਇਹਨੂੰ ਵੇਖਣ ਦੀ ਜਾਲੀ ਪਾਈ ਹੋਈ।
ਹਨਾ। ਤੇ ਇਹਦੀ ਜਾਲੀ ਦੇਖੋ ਕਿੰਨੀ ਸੰਘਣੀ ਜਾਲੀ ਪਾਈ ਹੋਈ ਹੈ ਇਹਦੀ ਵੀ,
ਹੂੰ।
ਕਿੰਨੀ ਸੋਹਣੀ ਲੱਗਦੀ। ਮੈਨੂੰ ਐਂ ਲੱਗਦਾ ਵੀ ਅੱਜ ਕੱਲ੍ਹ ਜੇ ਚੁੰਨੀਆਂ ਨੂੰ ਵੀ ਲੱਗੀ ਹੋਵੇ ਕਿੰਨੀ ਸੋਹਣੀ ਲੱਗੇ ਇਹ, ਹਨਾ। ਇਹ ਹੈਗੀ ਆ ਮੰਮੀ ਦੀ ਨਾਨੀ ਦੀ। ਉਹ ਤੋਂ ਬਿਨਾ, ਸੌਰੀ, ਮੇਰੀ ਨਾਨੀ ਦੀ, ਹਾਂਜੀ, ਮੰਮੀ ਦੀ ਮੰਮੀ ਦੀ।
ਮੰਮੀ ਦੀ ਮਾਂ ਦੀ, ਮੰਮੀ ਦੀ।
ਤੇ ਉਸ ਤੋਂ ਬਿਨਾ ਸਾਡੇ ਕੋਲ ਮੇਰੀ ਨਾਨੀ ਦਾ ਘੱਗਰਾ ਜਿਹੜਾ ਉਸ ਟਾਈਮ ਤੇ ਉਹ ਪਾਉਂਦੇ ਸੀਗੇ, ਤੇ ਬਾਗ ਉਹਨਾਂ ਦਾ ਜਿਹੜਾ ਉਸ ਟਾਈਮ ਵਰਤਦੇ ਸੀ, ਆਪਣੇ ਹੱਥੀਂ ਬਣਾਇਆ ਹੋਇਆ, ਉਹ ਤੁਹਾਨੂੰ ਮੰਮੀ ਦੇ ਚੈਨਲ ਤੇ ਦੇਖਣ ਨੂੰ ਮਿਲਣਗੀਆਂ ਚੀਜ਼ਾਂ। ਤੁਸੀਂ ਜ਼ਰੂਰ ਮੰਮੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਦੇਖ ਲਿਓ, ਹਨਾ। ਤੇ ਅੱਗੇ ਦਿਖਾਉਣੀ ਆ ਮੈਂ ਤੁਹਾਨੂੰ ਆਹ ਵਾਲੀ ਕੇਸਮੈਂਟ, ਕੇਸਮੈਂਟ ਦੀ ਚਾਦਰ ਕਹਿੰਦੇ ਨੇ ਨਾ ਮਾਂ ਇਹ ਨਾ,
ਹਾਂ, ਨਹੀਂ ਇਹ ਨਹੀਂ, ਇਹ ਤਾਂ ਉਹਦੀ ਆ, ਕੇਸਮੈਂਟ ਨਹੀਂ ਹੈਗਾ।
ਖੱਦਰ ਦੀ,
ਹਾਂ, ਸੁ ਦਸੂਤੀ ਦੀ।
ਦਸੂਤੀ ਦੀ। ਇਹ ਦਸੂਤੀ ਇਹ ਹਮੇਸ਼ਾ ਜੋੜੇ ਦੇ ਵਿੱਚ ਬਣਦੀ ਹੁੰਦੀ ਸੀ, ਸਿੰਗਲ।
ਡਬਲ ਵੀ ਬਣ ਜਾਂਦੀ ਸੀ, ਸਿੰਗਲ।
ਅੱਛਾ, ਡਬਲ, ਮਤਲਬ ਇਹ ਇਹ ਵੈਸੇ ਜੋੜੇ 'ਚ ਨੇ ਨਾ।
ਅੱਗੇ ਪਤਾ, ਅੱਗੇ ਬੈੱਡ ਨਹੀਂ ਹੁੰਦੇ ਤੇ ਅੱਗੇ ਮੰਜੇ ਹੁੰਦੇ ਸੀ, ਤਾਂ ਕਰਕੇ ਸਿੰਗਲ ਸਿੰਗਲ ਮੰਜੇ।
ਹਾਂ, ਉਹੀ ਵੀ ਜੋੜਾ ਬਣਾਉਂਦੇ ਹੁੰਦੇ ਸੀਗੇ। ਦੇਖੋ ਡਿਜ਼ਾਈਨ ਕਿੰਨਾ ਸੋਹਣਾ ਆ, ਔਰ ਰੰਗ ਵੀ ਦੇਖ, ਮਤਲਬ ਉਹ ਟਾਈਮ 'ਚ ਵੀ ਇੰਨੇ ਸੋਹਣੇ ਸੋਹਣੇ ਰੰਗ ਪਾਏ ਹੋਏ ਨੇ ਨਾ, ਮੈਨੂੰ ਸਟਲ ਜਿਹੇ ਕਲਰ ਬਾਹਲੇ ਸੋਹਣੇ ਲੱਗਦੇ ਨੇ, ਬਹੁਤ ਸੋਹਣੇ। ਤੇ ਆਲੇ ਦੁਆਲੇ ਕਿੰਨੀ ਸੋਹਣੀ ਆਹ ਜਾਲੀ ਦੀ ਲੈਸ ਲਾਈ ਹੋਈ ਆ ਵੀ ਯਾਰ, ਮਤਲਬ ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਮੁੱਲ ਦੀਆਂ ਨੇ ਨਾ, ਅੱਜ ਕੱਲ੍ਹ ਵੀ ਲੋਕ ਉਸ ਉਸ ਟਾਈਮ ਤੇ ਘਰੇ ਬਣਾਉਂਦੇ ਹੁੰਦੇ ਸੀਗੇ।
ਹਾਂ ਹਾਂ
ਕਿੰਨਾ ਸੋਹਣਾ। ਪਰ ਮੰਮੀ, ਇਹ ਯੈਲੋ ਯੈਲੋ ਹੋ ਗਈ ਇਹ ਵੀ, ਹਨਾ, ਆਪਾਂ ਡਰਾਈ ਕਲੀਨ ਕਰਾ ਲਾਂਗੇ।
ਹਾਂ, ਇਹਨੂੰ ਡਰਾਈ ਕਲੀਨ ਕਰਾ ਹੋਊਗੀ ਹੁਣ।
ਹਨਾ, ਸੋਹਣੀ ਆ।
ਟਰੈਕਲਿੰਗ ਦਾ।
ਤੇ ਮੈਂ ਇੱਕ ਚੀਜ਼ ਹੋਰ ਦਿਖਾਉਣੀ ਆ। ਮੈਂ ਜਿੱਥੇ ਗ੍ਰੈਜੂਏਸ਼ਨ ਕਰਦੀ ਸੀ ਮੇਰੇ ਕਾਲਜ ਦੇ ਵਿੱਚ, ਜਿਨ੍ਹਾਂ ਚੀਜ਼ਾਂ ਕਰਕੇ ਮੈਨੂੰ ਸ਼ੁਰੂ ਤੋਂ ਇਹਨਾਂ ਚੀਜ਼ਾਂ ਦਾ ਸ਼ੌਂਕ ਆ, ਤਾਂ ਸਾਡੇ ਸਕੂਲ 'ਚ ਕਾਲਜ ਦੇ ਵਿੱਚ ਐਗਜ਼ੀਬਿਸ਼ਨ ਲੱਗਦੀ ਹੁੰਦੀ ਸੀਗੀ ਤੇ ਉੱਥੇ ਮੈਂ ਆਪਣੀਆਂ ਪੁਰਾਣੀਆਂ ਚੀਜ਼ਾਂ ਲੈ ਕੇ ਜਾਂਦੀ ਹੁੰਦੀ ਸੀ ਤੇ ਪ੍ਰਾਈਜ਼ ਮਿਲਦੇ ਹੁੰਦੇ ਸੀ। ਤਾਂ ਮੈਂ ਹਾਲੇ ਤੱਕ ਉਹ ਸਲਿੱਪ ਲਾਈ ਹੋਈ ਆ ਬਈ ਮੈਂ ਉੱਤੇ ਲਿਖ ਕੇ ਆਪਣਾ ਨਾਮ ਲਿਖਿਆ ਹੁੰਦਾ ਸੀ, ਸਮਰਾਲੇ Kamal Buttar ਸਮਰਾਲੇ ਤੋਂ। ਆਹ ਮੇਰਾ ਰੋਲ ਨੰਬਰ ਹੁੰਦਾ ਸੀ ਛੇ ਸੌ ਇੱਕੀ। ਇਹ ਬੀ ਏ ਫਾਈਨਲ ਈਅਰ ਦੇ ਵਿੱਚ ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਮੈਂ ਫਾਈਨਲ ਈਅਰ 'ਚ ਸੀਗੀ।
ਝਾਸਾ ਤੇ ਨਾ।
ਹਾਂ, ਝਾੜ ਸਾਹਿਬ ਪੜ੍ਹਦੀ ਸੀ ਉਦੋਂ ਮੈਂ, ਤੇ ਕਾਲਜ ਦੇ ਵਿੱਚ ਐਗਜ਼ੀਬਿਸ਼ਨ 'ਚ ਲਾਈ ਸੀਗੀ ਤੇ ਮੈਨੂੰ ਪ੍ਰਾਈਜ਼ ਵੀ ਮਿਲਿਆ ਸੀਗਾ ਇਸ ਚੀਜ਼ ਦਾ। ਤੇ ਅੱਗੇ ਤੁਹਾਨੂੰ ਦਿਖਾਉਣੇ ਆ, ਆਹ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗਦੀ ਹੈ ਤੇ ਮੈਂ ਰੀਸੈਂਟਲੀ ਬੀ ਸੋਸ਼ਲ ਵਾਲੀ ਆ ਜਿਹੜਾ ਦੋ ਭੈਣਾਂ ਆਉਂਦੀਆਂ ਨੇ, ਉਹਨਾਂ ਦਾ ਪ੍ਰੋਗਰਾਮ ਆਉਂਦਾ ਹੁੰਦਾ, ਮੈਂ ਉਹ 'ਚ ਵੀ ਸੁਣਿਆ ਸੀ। ਕਹਿੰਦੇ ਅੱਜ ਕੱਲ੍ਹ ਇਹ ਚੀਜ਼ਾਂ ਹੁਣ ਚੱਲ ਗਈਆਂ ਵੀ ਛੋਟੇ ਹੁੰਦੇ ਕੀ ਹੁੰਦਾ ਸੀ, ਸੰਗਰਾਂਦ ਹੁੰਦੀ ਸੀ ਹਨਾ, ਵੀ ਉਹਦੇ ਵਿੱਚ ਅਸੀਂ ਦਾਣੇ ਲੈ ਕੇ ਗੁਰਦੁਆਰਾ ਸਾਹਿਬ ਜਾਂਦੇ ਸੀ ਤੇ ਇਹਨਾਂ ਢੱਕ ਕੇ ਲੈ ਕੇ ਜਾਂਦੇ ਸੀ, ਵੀ ਅੱਜ ਕੱਲ੍ਹ ਉਹ ਚੀਜ਼ਾਂ ਖਤਮ ਹੋ ਗਈਆਂ ਹਨਾ।
ਹਾਂ, ਦਾਣੇ ਲੈ ਜਾਂ ਸੰਧਾਰਾ ਲੈ ਆਉਣਾ, ਸੰਧਾਰਾ ਵੰਡ ਕੇ ਆਉਣਾ ਫੇਰ।
ਹਾਂ, ਜਾਂ ਸੰਧਾਰਾ ਵੰਡਣ ਜਾਂਦੇ ਹੁੰਦੇ ਸੀਗੇ, ਥਾਲ ਨੂੰ ਇਹਨਾਂ ਲਪੇਟ ਕੇ ਜਾਂ ਬਾਲਟੀ ਨੂੰ ਇਹਨਾਂ ਕਵਰ ਕਰਕੇ ਲੈ ਕੇ ਜਾਂਦੇ ਹੁੰਦੇ ਸੀ। ਇਹ ਮੈਂ ਕਰੋਸ਼ੀਏ ਨਾਲ ਬੁਣਿਆ ਹੋਇਆ ਨਾ, ਇਹ ਕਰੋਸ਼ੀਏ ਨਾਲ ਬੁਣਿਆ ਹੋਇਆ।
ਹਾਂ, ਕਰੋਸ਼ੀਆ ਦਾ।
ਤੇ ਇੱਕ ਹੋਰ ਆਹ,
ਇਹ ਪਾਸ਼ਮ ਦਾ, ਇਹ ਧਾਗੇ ਦਾ,
ਅੱਛਾ ਇਹ ਧਾਗੇ ਦਾ ਹੈ, ਟਸਰ ਦਾ।
ਟਸਰ ਦਾ ਕਹਿੰਦੇ ਨੇ। ਹਮ।
ਇਹ ਵੀ ਕਿੰਨਾ ਸੋਹਣਾ ਬਣਿਆ ਹੋਇਆ
ਇਹ ਬਹੁਤ ਬਰੀਕ ਹੈ ਤੇ ਬਹੁਤ ਮਿਹਨਤ ਆਉਂਦੀ, ਕਰੇਲਿਆਂ ਦਾ ਜਾਲ ਕਹਿੰਦੇ ਨੇ ਇਹਨੂੰ।
ਕਰੇਲਿਆਂ ਦਾ।
ਹਾਂ
ਮੈंने ਵੀ ਆਪਾਂ ਡਰਾਈ ਕਲੀਨ ਕਰਾ ਲਾਂਗੇ, ਯੈਲੋ ਯੈਲੋ ਹੋ ਗਿਆ ਨਾ ਇਹ ਵੀ।
ਹਾਂ, ਆ ਵੀ ਯੈਲੋ ਯੈਲੋ ਹੋ ਗਿਆ।
ਹਾਂ, ਇਹ ਤੇ ਵੀ ਦਾਗ ਹੀ ਪੈ ਗਿਆ, ਆਪਾਂ ਡਰਾਈ ਕਲੀਨ।
ਨਹੀਂ, ਇਹ ਲਿਆ ਗਿਆ ਸੀਗਾ ਇਹ ਤੇ ਬਣਾ। ਹਾਂ, ਇਹ ਪਤਾ ਨਹੀਂ ਕਿਵੇਂ ਵਰਤਿਆ ਤਾਂ ਹੈ ਹੀ ਨਹੀਂ ਇਹ।
ਪਰ ਇਹ ਤਾਂ ਮੈਨੂੰ ਲੱਗਦਾ ਡਿਜ਼ਾਈਨ ਹੈ ਕਿ ਨਹੀਂ?
ਹਾਂ, ਲੱਗਦਾ ਡਿਜ਼ਾਈਨ ਹੁੰਦਾ ਵਿੱਚ ਇੱਕ। ਨਹੀਂ, ਇਹ ਡਿਜ਼ਾਈਨ ਨਹੀਂ।
ਹਾਂ, ਇਹ ਯੂਜ਼ ਨਹੀਂ ਕੀਤੇ ਹੋਏ, ਪਏ ਪਈ ਪੇਟੀ 'ਚ ਪਏ ਪਈ ਏਦਾਂ ਹੋ ਗਏ ਨੇ ਇਹ।
ਹਾਂ,
ਆ ਹੈਗਾ ਜੀ, ਮੇਰੇ ਕੋਲ ਵੀ ਇੱਕ ਨਿਸ਼ਾਨੀ ਹੈਗੀ ਆ ਆਹ ਚੀਜ਼ ਦੀ। ਇਹ ਮੇਰੇ ਮੰਮੀ ਨੇ ਮੇਰੇ ਵਾਸਤੇ ਸ਼ਾਲ ਬੁਣਿਆ ਹੋਇਆ ਏ। ਇਹ ਕਰੋਸ਼ੀਏ ਨਾਲ ਬੁਣਿਆ ਸੀ ਮੰਮੀ ਨੇ ਮੇਰੇ ਵਾਸਤੇ। ਬਹੁਤ ਛੋਟੀ ਹੁੰਦੀ ਸੀ ਮੈਂ, ਕਿਹੜੀ ਕਲਾਸ 'ਚ ਹੁੰਦੀ ਸੀ ਉਦੋਂ ਮੈਂ? ਏਟਥ 'ਚ, ਸੱਤਵੀਂ ਅੱਠਵੀਂ 'ਚ ਹੁੰਦੀ ਹੋਊਂਗੀ।
ਸੱਤਵੀਂ, ਸੱਤ, ਹਾਂ, ਸੱਤਵੀਂ ਅੱਠਵੀਂ। ਆਹ ਸਿੱਧਾ ਪਾਸਾ।
ਅੱਛਾ, ਆਹ ਸਿੱਧਾ ਪਾਸਾ। ਸੱਤਵੀਂ ਅੱਠਵੀਂ 'ਚ ਹੁੰਦੀ ਸੀਗੀ ਜਦ ਮੰਮੀ ਨੇ ਹੱਥ- ਆਪਣੇ ਹੱਥੀਂ ਇਹ ਕਰੋਸ਼ੀਏ ਦਾ ਜਿਹੜਾ ਹੈਗਾ ਸ਼ਾਲ ਮੈਨੂੰ ਬੁਣ ਕੇ ਦਿੱਤਾ ਹੋਇਆ ਹੈ। ਮੈਂ ਸ਼- ਉਦੋਂ ਤਾਂ ਲੈਂਦੀ ਸੀ, ਪਰ ਮੈਂ ਹੁਣ ਤਾਂ ਨਹੀਂ ਲੈਂਦੀ ਹੈਗੀ, ਕਿਉਂਕਿ ਹੁਣ ਹੁਣ ਜਾਕਟਾਂ ਜੁਕਟਾਂ ਪੈ ਜਾਂਦੀਆਂ ਨੇ, ਸ਼ਾਲ ਸ਼ੂਲ ਘੱਟ ਹੀ ਲੈ ਹੁੰਦੇ ਨੇ। ਪਰ ਮੇਰੇ ਕੋਲ ਐਜ਼ ਆ ਕਹਿ ਲਈਏ ਵੀ ਨਿਸ਼ਾਨੀ ਹੈਗੀ ਆ, ਬਹੁਤ ਸੋਹਣਾ ਲੱਗਦਾ ਗਰਮੀ ਦੇ ਵਿੱਚ। ਪਰ ਮੈਨੂੰ ਬਹੁਤ ਗਰਮੀ ਆ ਰਹੀ ਹੈ ਦੇਖ ਕੇ। ਤੇ ਇੱਕ ਮੰਮੀ ਨੇ ਬੁਣਿਆ ਹੋਇਆ ਟੇਬਲ ਦਾ ਕੱਪੜਾ ਵਾਈਟ ਕਲਰ ਦਾ, ਇਹ ਵੀ ਮੈਂ ਯੈਲੋ ਯੈਲੋ ਜਿਹਾ ਹੋ ਗਿਆ ਹਨਾ। ਆ ਵੀ ਦੇਖੋ ਕਿ ਐ ਜਾਲ ਪਾ ਕੇ ਪੂਰਾ ਐਂ ਟੇਬਲ ਦਾ ਕੱਪੜਾ ਬੁਣਿਆ ਹੋਇਆ ਹੈ। ਅੱਜ ਕੱਲ੍ਹ ਤਾਂ ਵੈਸੇ ਹੁਣ ਲੋੜ ਹੀ ਨਹੀਂ ਪੈਂਦੀ ਹੈਗੀ ਟੇਬਲਾਂ ਦੇ ਕੱਪੜਿਆਂ ਦੀ, ਇਸ ਕਰਕੇ ਇਹ ਇਸ ਕਰਕੇ ਹੁਣ ਇਹ ਜਿੰਨਾ ਵੀ ਸਾਰਾ ਸਮਾਨ ਆ ਹਨਾ, ਤਾਂ ਪੇਟੀਆਂ 'ਚ ਹੀ ਪਿਆ ਰਹਿ ਗਿਆ ਏ, ਕਿਉਂਕਿ ਹੁਣ ਨਵੀਆਂ ਚੀਜ਼ਾਂ ਆ ਗਈਆਂ, ਨਵਾਂ ਸਾਰਾ ਕੁਝ ਆ ਗਿਆ ਆ ਮੁੱਲ ਦਾ, ਤਾਂ ਇਹਨਾਂ ਸਾਰੀਆਂ ਚੀਜ਼ਾਂ ਪੇਟੀ 'ਚ ਪਈਆਂ ਜੋਗੀਆਂ ਰਹਿ ਗਈਆਂ।
ਉਹੀ ਤਾਂ ਤਾਂ ਹੀ ਤਾਂ ਹੁਣ ਬੇਕਦਰੀ ਹੋ ਗਈ ਇਹਨਾਂ ਦੀ।
ਤਾਂ ਬਸ ਕਦੇ ਕਦਾਈ ਬਸ ਐਵੇਂ ਅਸੀਂ ਕੱਢ ਲੈਂਦੇ, ਜਾਂ ਕਿਸੇ ਐਗਜ਼ੀਬਿਸ਼ਨ 'ਚ ਮੈਂ ਜਾਣਾ ਹੁੰਦਾ, ਮੈਂ ਉੱਥੇ ਯੂਜ਼ ਕਰਦੀ ਆ।
ਵੈਸੇ ਇਹਨੂੰ ਬਰਕਰਾਰ ਰੱਖਣਾ ਚਾਹੀਦਾ ਵੀ ਪੁਰਾਣੇ ਸੱਭਿਆਚਾਰ ਦੇ ਨਾਲ ਇਹ ਜੁੜਿਆ ਹੋਇਆ।
ਹਾਂ, ਰੱਖਣਾ ਤਾਂ ਚਾਹੀਦਾ ਆ। ਅੱਗੇ ਹੈਗਾ ਆ ਸਰਾਣਾ।
ਅੱਗੇ ਹੈਗੇ ਸਿਰਹਾਣੇ।
ਇਹੋ ਜਿਹੇ ਸਰਾਣੇ ਜਿਹੜੇ ਹੁੰਦੇ ਸੀਗੇ ਇਹ ਮਸ਼ ਟੈਰੀਕਾਟ ਦੇ ਕੱਪੜੇ ਉੱਪਰ ਮਸ਼ੀਨ ਨਾਲ ਕਢਾ ਕੇ ਹਨਾ, ਐਵੇਂ ਦੇ ਯੂਜ਼ ਕਰਦੇ ਹੁੰਦੇ ਸੀ ਵਾਈਟ ਕਲਰ ਦੇ ਹੀ, ਤੇ ਉਹਨਾਂ ਤੇ ਬਸ ਐਵੇਂ ਦੋਨੇ ਪਾਸੇ ਡਿਜ਼ਾਈਨ ਪਾਇਆ ਹੁੰਦਾ ਸੀ।
ਮਸ਼ੀਨ ਨਾਲ ਕਢਾ ਕੇ ਟੈਰੀ ਕੱਢਦੇ।
ਇਹ ਮਸ਼ੀਨ ਨਾਲ ਤਿਆਰ ਕੀਤੇ ਜਾਂਦੇ ਸੀ। ਅੱਜ ਕੱਲ੍ਹ ਤਾਂ ਰੈਡੀਮੇਡ ਹੋਣ ਲੱਗ ਗਏ ਨੇ ਪਿੱਲੋ ਕਵਰ ਵੀ, ਪਰ ਉਸ ਟਾਈਮ ਤੇ ਪੁਰਾਣੇ ਜ਼ਮਾਨੇ ਵਿੱਚ ਆਹ ਸਰਾਣਾ ਵੀ ਸਾਡਾ ਉਸ ਟਾਈਮ ਦਾ ਹੀ ਆ। ਤੇ ਸਿਉਂ ਕੇ ਤੇ ਨਾਲ ਆਲੇ ਦੁਆਲੇ ਨਾ ਆਹ ਲੈਸ ਲਾਈ ਜਾਂਦੀ ਸੀ ਬਰੀਕ ਬਰੀਕ, ਸੂਟਾਂ ਵਾਂਗੂ ਸੋਹਣੇ ਲੱਗਦੇ ਹੁੰਦੇ ਸੀਗੇ।
ਕਿੰਨਾ ਕਿੰਨਾ ਸੋਹਣਾ ਲੱਗਦਾ ਹੁੰਦਾ ਸੀ।
ਤੇ ਉਸ ਤੋਂ ਬਿਨਾਂ ਇੱਕ ਮਸ਼ੀਨੀ ਚਾਦਰ ਇਹ ਵੀ ਕੱਢੀ ਹੋਈ ਆ, ਇਹ ਵੀ ਮੇਰੀ ਨਾਨੀ ਦੀ ਆ।
ਇੱਕ ਆਹ ਚਾਦਰ ਮਸ਼ੀਨੀ।
ਨਾਨੀ ਵੇਲੇ ਹੁੰਦੇ ਸੀ ਫਿਰ ਮਸ਼ੀਨਾਂ ਮਸ਼ੀਨਾਂ ਨੂੰ।
ਹਾਂ,
ਅੱਛਾ, ਆ ਵੀ ਇੱਕ ਚਾਦਰ ਕੱਢੀ ਹੋਈ ਆ, ਸੈਂਟਰ 'ਚ ਕਿੰਨਾ ਸੋਹਣਾ ਫੁੱਲ ਆ
ਛੇ ਫੁੱਲ ਨੇ।
ਹਨਾ। ਇਹ ਵੀ ਸੋਹਣੀ ਚਾਦਰ, ਇਹ ਮਸ਼ੀਨ ਨਾਲ ਕੀਤੀ ਹੋਈ ਹੈ, ਮਸ਼ੀਨ ਵਰਕ। ਇੱਕ ਮੈਂ ਆਪਣੀ ਚੀਜ਼ ਵੀ ਰੱਖੀ ਹੋਈ ਹੈ ਪੁਰਾਣੇ, ਥੋੜੇ ਜਿਹੇ ਪੁਰਾਣੇ ਜ਼ਮਾਨੇ ਦੀ। ਮੈਂ ਜਦੋਂ ਟੈਂਥ 'ਚ ਹੁੰਦੀ ਸੀ, ਮੇਰੀਆਂ ਛੁੱਟੀਆਂ ਹੋਈਆਂ ਸੀ, ਤਾਂ ਮੈਂ ਪੇਂਟ ਕਰਨਾ ਸਿੱਖਦੀ ਸੀਗੀ, ਤਾਂ ਮੈਂ ਆਹ ਸਰਾਣੇ ਜਿਹੜੇ ਹੈਗੇ ਨੇ ਪੇਂਟ ਕਰੇ ਸੀਗੇ। ਆਹ ਚਿੱਟਾ ਕੱਪੜਾ ਸੀ ਪਿਆ ਪਿਆ ਹੀ ਪੀਲਾ ਹੋ ਗਿਆ, ਤੇ ਆਹ ਸਿਉਂਤੇ ਸੀਗੇ, ਫਿਰ ਲੈਸ ਲਾਈ ਸੀ, ਦੋਨੇ ਪਾਸੇ ਡਿਜ਼ਾਈਨ ਸੀ।
ਹਾਂ, ਪੀਲਾ ਹੋ ਗਿਆ।
ਇਹ ਮੇਰੇ ਹੱਥੀਂ ਬਣੇ ਹੋਏ ਨੇ,
ਹੋਰ ਵੀ ਸੀਗੇ ਕਿ ਤੇਰੇ ਉਹ ਟੀ ਹਾਂ ਕਾਰਟੂਨ ਸੀ, ਹਾਂ।
ਜਿਹਦੇ ਤੇ ਕਾਰਟੂਨ ਜਿਹੇ ਬਣੇ ਹੋਏ ਸੀ। ਇਹ ਬਣਾਏ ਹੋਏ ਨੇ ਦੋ ਹਜ਼ਾਰ ਛੇ ਦੇ ਵਿੱਚ, ਦੋ ਹਜ਼ਾਰ ਛੇ ਦੇ ਵਿੱਚ, ਹਾਂ ਦੋ ਹਜ਼ਾਰ ਛੇ ਦੇ ਵਿੱਚ ਬਣਾਏ ਸੀਗੇ, ਪੇਂਟ ਕੀਤੇ ਸੀ।
ਪੇਂਟ ਪੇਂਟ ਕਰਦੇ।
ਉਦੋਂ ਮੈਂ ਪੇਂਟ ਕਰਨਾ ਸਿੱਖਿਆ ਸੀਗਾ, ਸਮਰ ਕੈਂਪ ਜਿਹਾ ਲੱਗਿਆ ਸੀਗਾ ਤਾਂ ਉੱਥੇ ਮੈਂ ਸਿੱਖੇ ਸੀਗੇ। ਤੇ ਮੈਂ ਸੂਟ ਵੀ ਪੇਂਟ ਕੀਤਾ ਸੀ ਮੰਮੀ ਦਾ ਹਨਾ।
ਦੁਬਾਰਾ ਪੇਂਟ ਦਾ ਫੇਰ ਆ ਗਿਆ।
ਆਹ ਦੁਬਾਰਾ ਹੁਣ ਪੇਂਟ ਦਾ ਬਹੁਤ ਜ਼ਿਆਦਾ ਰਿਵਾਜ ਆ ਗਿਆ। ਤੇ ਅੱਗੇ ਇੱਕ ਚੀਜ਼ ਹੈਗੀ ਆ ਆਹ, ਮੈਨੂੰ ਲੱਗਦਾ ਵੀ ਬਹੁਤ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਪਤਾ ਹੋਊਗਾ, ਬਹੁਤ ਘੱਟ ਬੱਚਿਆਂ ਨੂੰ ਪਤਾ ਹੋਊਗਾ। ਜਿਹੜੇ ਇਕਾਨਵੇਂ ਬਾਨਵੇਂ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਹੋਊਗਾ, ਪਰ ਜਿਹੜੇ ਦੋ ਹਜ਼ਾਰ ਦੇ ਜਨਮ ਵਾਲੇ ਨੇ ਉਹਨਾਂ ਨੂੰ ਨਹੀਂ ਪਤਾ ਵੀ ਇਹ ਕੀ ਨੇ।
ਹਾਂ, ਮੰਜੇ ਬੁਣਦੀ ਮੰਮੀ।
ਇਹ ਮੰਜੇ ਤੇ ਪੀੜ੍ਹੀਆਂ ਬੁਣਨ ਦੇ ਕੰਮ ਆਉਂਦੀਆਂ ਨੇ, ਦਰੀਆਂ ਬੁਣਨ ਦੇ ਵੀ ਕੰਮ ਆਉਂਦੀਆਂ ਨੇ।
ਦਰੀਆਂ।
ਆਹ ਹੁੰਦੀਆਂ ਨੇ ਕੁੰਡੀਆਂ ਜਿਹਦੇ ਨਾਲ ਐਵੇਂ ਗੱਠਾਂ ਸਾਈਡਾਂ ਤੇ ਮਾਰਦੇ ਹੁੰਦੇ ਨੇ, ਤੇ ਆਹ ਪੰਜਾ ਜਿਹਦੇ ਨਾਲ ਉਹ ਧਾਗਾ ਗਾਂਹ ਨੂੰ ਕਰਦੇ ਹੁੰਦੇ ਨੇ। ਇਹਨੂੰ ਕਹਿੰਦੇ ਨੇ ਪੰਜਾ ਤੇ ਇਹਨੂੰ ਕਹਿੰਦੇ ਨੇ ਕੁੰਡੀਆਂ, ਹਨਾ ਅੰਮਾ?
ਇਹਨੂੰ ਕਹਿੰਦੇ।
ਇਹ ਇਹ ਐਵੇਂ ਹੁੰਦੀਆਂ ਨੇ, ਕੁਛ ਮੋਟੀਆਂ ਤੇ ਕੁਛ ਪਤਲੀਆਂ ਐਵੇਂ ਹੁੰਦੀਆਂ ਨੇ।
ਹਾਂ।
ਇਹ ਸੀ ਮੇਰੀ ਅੱਜ ਦੀ ਵੀਡੀਓ, ਪੰਜਾਬ ਦਾ ਸੱਭਿਆਚਾਰ ਜਿਹੜਾ ਕਿ ਅਲੋਪ ਹੁੰਦਾ ਜਾ ਰਿਹਾ ਹੈ। ਅੱਜ ਕੱਲ੍ਹ ਵਿਆਹਾਂ ਦੇ ਵਿੱਚ ਇਹਨਾਂ ਦੀ ਰੀਤੀ ਰਿਵਾਜ ਖਤਮ ਹੋ ਗਏ ਨੇ ਤੇ ਇਹ ਪੇਟੀਆਂ 'ਚ ਪਏ ਰਹਿ ਗਏ ਨੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਘਰੇ ਵੀ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਪਈਆਂ ਨੇ ਕਿ ਨਹੀਂ, ਕਿ ਤੁਸੀਂ ਉਹਨਾਂ ਨੂੰ ਯੂਜ਼ ਕਰਦੇ ਹੋ ਕਿ ਨਹੀਂ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ।